ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸੋ ਦੋਸਤੋ, ਜਿਵੇਂ ਆਪਾਂ ਸਭ ਨੂੰ ਪਤਾ ਹੈ, ਤਕਰੀਬਨ ਕਣਕ ਦੀ ਵਢਾਈ ਜਿਹੜੀ ਹੈ ਦੋਸਤੋ ਹੋ ਚੁੱਕੀ ਹੈ ਤੇ ਆਲਮੋਸਟ ਜਿਹੜੇ ਤੂੜੀਆਂ ਵੀ ਬਣ ਗਈਆਂ ਨੇ ਹਰ ਇੱਕ ਏਰੀਆ ਦੇ ਵਿੱਚ, ਹਰ ਇੱਕ ਇਲਾਕੇ ਦੇ ਵਿੱਚ। ਸੋ ਦੋਸਤੋ, ਕਣਕ ਦੀ ਗੱਲ ਕਰੀਏ ਤਾਂ ਝਾੜ ਇਸ ਵਾਰ ਬਹੁਤ ਘੱਟ ਵੇਖਣ ਦੇ ਵਿੱਚ ਮਿਲੇ। 10 ਕੁਇੰਟਲ ਪ੍ਰਤੀ ਕਿੱਲੇ ਦਾ ਜਿਹੜਾ ਝਾੜ ਵੇਖਣ ਦੇ ਵਿੱਚ ਮਿਲਿਆ, ਜਿੱਥੇ ਵੀ ਤਕਰੀਬਨ 20 ਪਲੱਸ ਨਾਰਮਲੀ ਝਾੜ ਹੁੰਦੇ ਸੀਗੇ ਪ੍ਰਤੀ ਏਕੜ ਦੇ, ਪ੍ਰਤੀ ਕਿੱਲੇ ਦੇ 20 ਪਲੱਸ ਵੀ ਹੁੰਦੇ ਸੀਗੇ। ਸੋ 55 60 60 ਮਣ ਵੀ ਜਿਹੜੀ ਨਾਰਮਲ ਕਣਕ ਝੜਦੀ ਸੀਗੀ, ਉਹ ਇਸ ਵਾਰ ਤਕਰੀਬਨ 30 ਮਣ ਤੇ ਉਹ 35 ਮਣ ਦੀ ਐਵਰੇਜ ਵਿੱਚ ਰਹਿ ਗਈ। ਅੱਧੋ ਵੱਧ ਦਾ ਜਿਹੜਾ ਦੋਸਤੋ ਫਰਕ ਪੈ ਗਿਆ। ਕਹਿ ਲਓ ਵੀ ਬਹੁਤੀਆਂ ਜਗ੍ਹਾ ਦੇ ਵਿੱਚ ਦੋਸਤੋ ਬਹੁਤ ਹੈਰਾਨੀਜਨਕ ਜਿਹੜੇ ਝਾੜ ਵੇਖਣ ਦੇ ਵਿੱਚ ਮਿਲੇ, ਤਕਰੀਬਨ 5 5 4 4 ਕੁਇੰਟਲ, ਤਕਰੀਬਨ ਤਕਰੀਬਨ 5 5 4 4 ਕੁਇੰਟਲ, 15 15 20 20 ਮਣ ਵੀ ਜਿਹੜੀਆਂ ਕਣਕਾਂ ਕਿੱਲੇ ਦੀਆਂ ਝੜੀਆਂ ਨੇ। ਸੋ ਦੋਸਤੋ, ਕਾਰਨ ਕਈ ਰਹਿ ਗਏ। ਮੀਂਹ ਪੈ ਗਿਆ ਜਿਹੜਾ ਦੋਸਤੋ ਸਟਾਰਟਿੰਗ ਤੇ, ਮੀਂਹ ਪੈਣ ਦੇ ਕਰਕੇ ਵੀ ਤੁਸੀਂ ਹਿਸਾਬ ਲਗਾ ਸਕਦੇ ਹੋ, ਤੇ ਜਿਹੜੇ ਲਾਸਟ ਅਖੀਰ ਦੇ ਵਿੱਚ ਜਿਹੜੀਆਂ ਧੁੱਪਾਂ, ਬਹੁਤ ਜ਼ਿਆਦਾ ਗਰਮੀ, ਹਾਰਡ ਗਰਮੀ ਲੱਗਣ ਦੇ ਕਰਕੇ ਜਿਹੜਾ ਦੋਸਤੋ ਕਈ ਤਰ੍ਹਾਂ ਦੇ ਕਾਰਨ ਜਿਹੜੇ ਬਣ ਗਏ। ਜ਼ਿਆਦਾਤਰ ਐਰਕੀ ਜਿਹੜਾ ਮੌਸਮ ਦੇ ਉੱਪਰ ਹੀ ਨਿਰਭਰ ਸਮਾਂ ਦੋਸਤੋ ਹੋਇਆ ਕਣਕ ਦਾ। ਉਸ ਤੋਂ ਬਾਅਦ ਦੋਸਤੋ ਗੱਲ ਆ ਗਈ ਤੂੜੀਆਂ ਦੀ। ਸਾਰੇ ਬੰਨੇ ਤੂੜੀ ਤੂੜੀ ਹੋ ਗਈ, ਕਿਉਂਕਿ ਦੋਸਤੋ ਤਕਰੀਬਨ ਪਿਛਲੇ ਸਾਲ ਵੀ ਬਹੁਤੇ ਕਿਸਾਨ ਵੀਰਾਂ ਨੇ ਜਿਹੜਾ ਸਮਾਂ ਵੇਖਿਆ ਸੀਗਾ ਤੂੜੀ ਦਾ, ਵੀ ਤੂੜੀ ਦੇ ਰੇਟ ਆ ਜਿਹੜੇ ਦੋਸਤੋ 1100 ਤੋਂ 1200 ਤੱਕ ਰੁਕੇ ਸਨ ਜਾ ਕੇ ਅਖੀਰਲੇ ਦਿਨਾਂ ਦੇ ਵਿੱਚ। ਇਸ ਵਾਰ ਦੋਸਤੋ ਬਹੁਤੇ ਕਿਸਾਨ ਵੀਰ ਤੂੜੀ ਜਿਹੜੀ ਆ ਵਧੇਰੇ ਬਣਾ ਰਹੇ ਆ। ਤਕਰੀਬਨ ਜਿਹੜਾ 15 ਟਰਾਲੀਆਂ ਦੀ ਵੀਰ ਦੀ ਕੰਪੈਸਿਟੀ ਸੀ, ਉਹ 25 ਬਣਾ ਰਿਹਾ, 25 ਵਾਲਾ 30 35 ਬਣਾ ਰਿਹਾ। ਸੋ ਦੋਸਤੋ, ਕਿਤੇ ਨਾ ਕਿਤੇ ਉਹਨੂੰ ਲੱਗ ਰਿਹਾ ਵੀ ਅੱਗੇ ਜਾ ਕੇ ਰੇਟ ਜਿਹੜੇ ਹੋਰ ਹਾਈ ਹੋ ਜਾਣਗੇ, ਹੋ ਸਕਦਾ ਵੀ 1500 ਤੋਂ ਪਲੱਸ ਚੱਲਣ ਜਾਂ 2000 ਤੱਕ ਵੀ ਹੋ ਸਕਦਾ ਕੁਇੰਟਲ, ਹੋ ਕੁਛ ਵੀ ਸਕਦਾ ਹੈ, ਹੋ ਸਕਦਾ ਵੀ 250 ਕੁਇੰਟਲ ਤੱਕ ਹੀ ਰਹਿ ਜੇ। ਸੋ ਦੋਸਤੋ, ਅੱਗੇ ਡਿਪੈਂਡ ਕਰਦਾ ਆਉਣ ਵਾਲੇ ਸਮੇਂ ਦੇ ਉੱਪਰ ਕਿੱਦਾਂ ਦਾ ਸਮਾਂ ਚੱਲੇਗਾ। ਬਾਕੀ ਜਿੱਦਾਂ ਕਿ ਆਪਾਂ ਵੇਖਿਆ, ਭੁੰਗ ਵਾਲੇ ਕਾਰਖਾਨੇ, ਫੈਕਟਰੀਆਂ ਵਾਲੇ, ਜਿੱਥੇ ਤੂੜੀ ਮੱਚਦੀ ਹੈ ਦੋਸਤੋ, ਚਾਹੇ ਉਸ ਦਾ ਕਾਗਜ਼ ਤਿਆਰ ਹੁੰਦਾ ਹੈ, ਗੱਤੇ ਦੇ ਵਿੱਚ ਯੂਜ਼ ਹੁੰਦੀ ਹੈ, ਉਹ ਜਿਹੜੇ ਦੋਸਤੋ ਵੱਡੇ ਰੇਟ 'ਤੇ ਤੂੜੀ ਚੁੱਕਣ ਕਰਕੇ ਕਿਸਾਨਾਂ ਦੇ ਜਿਹੜੇ ਰੇਟ ਆ ਤੂੜੀ ਦੇ ਬਹੁਤ ਹਾਈ ਲੈਵਲ 'ਤੇ ਚਲੇ ਗਏ। ਵੀ ਇਸ ਤੂੜੀ ਦੀ ਮਹਿੰਗਾਈ ਵੇਖ ਕੇ ਜਿਹੜਾ ਦੋਸਤੋ ਆਮ ਜ਼ਿਮੀਂਦਾਰ ਕਿਸਾਨ ਆ, ਉਹ ਪਸ਼ੂ ਕਿਤੇ ਨਾ ਕਿਤੇ ਘਟਾ ਬੈਠਾ, ਕਿਤੇ ਨਾ ਕਿਤੇ ਵੇਚ ਕੇ ਪਸ਼ੂ ਜਿਹੜੇ ਆ ਦੋਸਤੋ ਕਈਆਂ ਨੇ ਬਿਲਕੁਲ ਹੀ ਵੇਚ ਦਿੱਤੇ ਨੇ, ਕਿਉਂਕਿ ਇੱਕੋ ਇੱਕ ਜਿਹੜੀ ਤੂੜੀ ਆ ਦੋਸਤੋ, ਸੁੱਕਾ ਹਰਾ ਚਾਰਾ ਵੀ ਨਾਰਮਲੀ ਆਪਣੇ ਕੋਲ ਹੁੰਦਾ ਅਤੇ ਸੁੱਕਾ ਚਾਰਾ ਵੀ ਆਪਣਾ ਹੀ ਹੁੰਦਾ। ਵੀ ਕਿਤੇ ਨਾ ਕਿਤੇ ਜਦੋਂ ਦੋਸਤੋ ਇਹਦੀ ਸ਼ਾਰਟੇਜ ਪੈਂਦੀ ਹੈ ਅਤੇ ਨਾ ਲੈਣ ਕਰਕੇ ਉਹ ਕਿਤੇ ਨਾ ਕਿਤੇ ਪਸ਼ੂ ਜਿਹੜੇ ਆ ਕਿਸਾਨ ਵੀਰ ਘਟਾਉਣੇ ਸ਼ੁਰੂ ਕਰ ਦਿੰਦੇ ਆ। ਸੋ ਇਸ ਵਾਰ ਵੀ ਦੋਸਤੋ ਜਿਹੜਾ ਹੁਣ ਆਪਾਂ ਤੂੜੀ ਬਣਾ ਰਹੇ ਹਾਂ, ਹੁਣ ਵੀ ਤਕਰੀਬਨ 600 ਰੁਪਈਆ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਤੂੜੀ ਚੱਲ ਰਹੀ ਹੈ। ਜੇਕਰ ਆਪਾਂ ਨਾੜ ਮੁੱਲ ਲੈਣਾ ਹੈਗਾ ਦੋਸਤੋ, ਲਾਂਗਾ ਮੁੱਲ ਲੈਣਾ ਹੈ, ਤੇ ਤਕਰੀਬਨ ਆਪਾਂ ਨੂੰ 2000 ਪਲੱਸ ਜਿਹੜਾ ਰੁਪਈਆ ਖਰਚ ਕਰਕੇ ਪ੍ਰਤੀ ਕਿੱਲਾ ਜਿਹੜਾ ਨਾੜ ਮਿਲ ਰਿਹਾ। ਤੇ ਤੂੜੀ ਦੀ ਗੱਲ ਕਰੀਏ ਤੇ 3000 3500 ਤੇ ਨਾਰਮਲੀ ਜਿਹੜਾ ਇਲਾਕੇ ਦੇ ਹਿਸਾਬ ਨਾਲ ਚੱਲ ਰਿਹਾ। ਬਾਕੀ ਹੋ ਸਕਦਾ ਵੀ ਕਿਤੇ ਨਾ ਕਿਤੇ ਹੋਰ ਪਾਸੇ 4500 ਤੋਂ 5000 ਪ੍ਰਤੀ ਟਰਾਲੀ ਵੀ ਜਿਹੜੀ ਚੱਲ ਰਹੀ ਹੋਵੇ।
ਬਾਕੀ ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ, ਤੁਹਾਡੇ ਇਲਾਕੇ ਦੇ ਵਿੱਚ ਕੀ ਤੂੜੀ ਦੀ ਜਿਹੜਾ ਹੁਣ ਪ੍ਰਤੀ ਟਰਾਲੀ ਰੇਟ ਚੱਲ ਰਿਹਾ, ਕੀ ਨਾੜ ਦਾ ਰੇਟ ਚੱਲ ਰਿਹਾ। ਸੋ ਦੋਸਤੋ, ਬਨਵਾਈ ਦਾ ਰੇਟ ਵੀ ਜਿਹੜਾ ਹੈਗਾ ਉਹ ਵੀ ਤਕਰੀਬਨ ਪਹਿਲਾਂ 1000 ਰੁਪਈਆ ਸੀਗਾ, 900 1000 ਸੀਗਾ, ਇਸ ਵਾਰ ਸ਼ਾਇਦ ਹੋ ਸਕਦਾ ਵੀ ਇਹ ਵੀ ਪਲੱਸ ਹੀ ਚੱਲੇ। ਬਾਕੀ ਸਮੇਂ ਦੇ ਹਿਸਾਬ ਨਾਲ ਤੇ ਪਿੰਡਾਂ ਦੇ ਹਿਸਾਬ ਨਾਲ ਵੀ ਕੀ ਦੇ ਲੈ ਚੱਲੇਗਾ। ਬਾਕੀ ਤੂੜੀ ਆ ਜਿਹੜੀ ਦੋਸਤੋ, ਤਕਰੀਬਨ ਹੋ ਸਕਦਾ ਹੈ ਵੀ 250 ਨੂੰ ਵੀ ਮਿਲੇ, ਮੇਰੇ ਕਹਿਣ ਤੋਂ ਭਾਵ ਹੈ ਵੀ ਸਸਤੀ ਵੀ ਮਿਲੇ, ਹੋ ਸਕਦਾ ਵੀ ਅਕਰੋਸ ਵੀ ਹੋ ਜੇ 1500 ਤੋਂ। ਇਸ ਕਰਕੇ ਦੋਸਤੋ, ਤੂੜੀ ਦੇ ਨਾਲ ਨਾਲ ਤੁਸੀਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਬਾਸਮਤੀ ਬੀਜੋਗੇ ਤੇ ਉਸ ਦੀ ਕਟਿੰਗ ਕਰਕੇ ਬਾਸਮਤੀ ਝਾੜ ਕੇ ਉਹ ਪਰਾਲੀ ਜੋੜ ਸਕਦੇ ਹੋ ਜਾਂ ਵਧੇਰੇ ਹੋਰ ਪਰਾਲੀ ਵੀ ਝੋਨੇ ਦੀ ਵੀ ਜੋੜ ਸਕਦੇ ਹੋ। ਸੋ ਇਸ ਤੋਂ ਇਲਾਵਾ ਜਿਹੜਾ ਦੋਸਤੋ, ਇਹਨਾਂ ਦਿਨਾਂ ਦੇ ਵਿੱਚ ਬਿਲਕੁਲ ਵਾਹਣ ਖਾਲੀ ਹੋ ਗਿਆ, ਤੁਸੀਂ ਮੱਕੀ ਬੀਜ ਸਕਦੇ ਹੋ ਕਿ ਤਕਰੀਬਨ 70-80 ਦਿਨਾਂ ਦੇ ਦੌਰਾਨ ਜਿਹੜੀ ਪੱਕ ਕੇ ਤਿਆਰ ਹੋ ਜੂਗੀ। ਸਾਈਲੇਜ ਬਣਾ ਕੇ ਤੁਸੀਂ ਬਿਲਕੁਲ ਸਟੋਰ ਕਰਕੇ ਰੱਖ ਸਕਦੇ ਹੋ। ਹਰੇ ਚਾਰੇ ਦਾ, ਸੁੱਕੇ ਚਾਰੇ ਦਾ, ਬਿਲਕੁਲ ਦੋਨੇ ਚੀਜ਼ਾਂ ਦਾ ਜਿਹੜਾ ਤੁਹਾਨੂੰ ਕੰਮ ਦੇਵੇਗੀ। ਪਸ਼ੂਆਂ ਦੀ ਸਿਹਤ ਵੀ ਬਿਲਕੁਲ ਮੇਨਟੇਨ ਰਹੇਗੀ। ਸੋ ਜਿਹੜਾ ਦੋਸਤੋ ਆ, ਇਹ ਜਿਹੜੇ ਉਪਰਾਲੇ ਆ ਤੁਸੀਂ ਕਰਕੇ ਕਿਤੇ ਨਾ ਕਿਤੇ ਜਿਹੜਾ ਚਾਰਾ, ਹਰਾ ਚਾਰਾ, ਸੁੱਕਾ ਚਾਰਾ ਜਿਹੜਾ ਦੋਸਤੋ ਤੁਸੀਂ ਮੇਨਟੇਨ ਕਰ ਸਕਦੇ ਹੋ। ਬਾਕੀ ਦੋਸਤੋ, ਤੁਸੀਂ ਆਪਣੇ ਏਰੀਏ ਦੇ, ਆਪਣੇ ਇਲਾਕੇ ਦੇ ਹਿਸਾਬ ਨਾਲ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਪ੍ਰਤੀ ਕਿੱਲਾ ਜਿਹੜਾ ਨਾੜ ਆ, ਲਾਂਗਾ ਵਾ, ਉਹ ਤੁਹਾਡੇ ਕਿੰਨੇ ਜਿਹੜੇ ਰੇਟ 'ਤੇ ਚੱਲ ਰਿਹਾ ਹੈਗਾ। ਏਰੀਆ ਆਪਣਾ ਜ਼ਿਲ੍ਹਾ ਜਿਹੜਾ ਉਹ ਜ਼ਰੂਰ ਜਿਹੜਾ ਮੈਂਸ਼ਨ ਕਰਿਓ, ਜ਼ਿਕਰ ਕਰਿਓ ਅਤੇ ਪ੍ਰਤੀ ਟਰਾਲੀ ਜਿਹੜੀ ਆ ਰੇਟ ਤੁਹਾਡੇ ਇਲਾਕੇ ਦੇ ਵਿੱਚ ਕੀ ਚੱਲੀ ਆ ਅਤੇ ਪ੍ਰਤੀ ਟਰਾਲੀ ਜਿਹੜੀ ਬਣਵਾਈ ਆ ਤੂੜੀ ਵਾਲੀ ਮਸ਼ੀਨ ਦੇ ਨਾਲ ਜਿਹੜੀ ਆਪਾਂ ਬਣਵਾਈ ਆ ਟਰਾਲੀ, ਉਸ ਦਾ ਰੇਟ ਜਿਹੜਾ ਉਹ ਕੀ ਚੱਲਿਆ। ਦੋਸਤੋ, ਇਹ ਜਿਹੜੀਆਂ ਚੀਜ਼ਾਂ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤਾਂ ਜੋ ਦੋਸਤੋ ਹਰ ਇੱਕ ਕਿਸਾਨ ਵੀਰ ਨੂੰ ਇਲਾਕੇ ਦੇ ਹਿਸਾਬ ਨਾਲ ਕੀ ਰੇਟ ਚੱਲਿਆ ਅਤੇ ਉਹ ਜਿਹੜਾ ਜ਼ਰੂਰ ਪਤਾ ਲੱਗੇ। ਸੋ ਦੋਸਤੋ, ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।